ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, welcome back to my YouTube channel ਜਿਹਦਾ ਨਾਮ ਆ ਸਨੀ ਸਿੱਧੂ। ਤੇ ਅੱਜ ਆਪਣਾ ਭਰਾ ਆਪਣੇ ਨਾਲ ਮੰਗੂ ਤੇ ਵਿਆਹ ਵਾਲਾ, ਤੁਸੀਂ ਦੇਖਿਆ ਹੋਣਾ ਵਿਆਹ ਵਾਲੇ ਵਲੌਗ, ਉਹਦੇ ਵਿੱਚ ਹੁੰਦਾ ਸੀ ਆਪਣਾ ਇਦਾਂ ਵੀ ਮਹਾਰਾਜ ਦਾ ਆ ਗਿਆ ਮੇਲਾ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਜੀ, ਹਾਂ ਹਾਂਜੀ,
ਤੇ ਪਹਿਲਾਂ ਤਾਂ ਬਹੁਤ ਬਹੁਤ ਮਾਫੀ ਆ, ਕੋਈ ਵੀ ਵਲੌਗ ਨਹੀਂ ਆਇਆ। ਉਹ ਥੋੜ੍ਹਾ ਜਿਹਾ ਆਮ ਆਦਮੀ ਦੀ ਕੋਈ ਜ਼ਿੰਦਗੀ ਆ, ਦੁੱਖ ਤਕਲੀਫਾਂ ਧੱਕੇ, ਬਸ ਹੋਰ ਕੁਝ ਨਹੀਂ।
ਉਹ ਚੱਕਰ
ਚਲੋ ਛੱਡੋ, ਕੋਈ ਗੱਲ ਨਹੀਂ। ਵਲੌਗ ਦਾ ਬਣੇ ਪਏ ਇੱਕ ਦੋ ਕੁ, ਹਜੇ ਆਪਾਂ ਪਾਏ ਨਹੀਂ ਕਰਕੇ ਆਪਣੇ ਮਹਾਰਾਜ ਦਾ ਮੇਲਾ ਰਾਜਾ ਸਾਹਿਬ ਜੀ ਦਾ ਆ ਗਿਆ। ਤੇ ਉਹ ਆਪਾਂ ਸਾਰਾ ਹੀ ਤੁਹਾਨੂੰ ਡੇ ਬਾਈ ਡੇ 25 ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਹੈ, ਤੇ ਉਹ ਆਪਾਂ ਸਾਰਾ ਹੀ ਜਿੱਦਾਂ ਵੀ ਹੋਊਗਾ ਪ੍ਰੋਗਰਾਮ, ਜਿੱਦਾਂ ਹਰ ਵਾਰ ਦੀ ਤਰ੍ਹਾਂ ਕਰੀਦਾ, ਉਹ ਸਾਰੇ ਅਪਲੋਡ ਆਪਾਂ ਕਰ ਦੇਣੇ ਆ।
ਸ਼ੁਰੂ ਆ
ਤੇ ਤੁਸੀਂ ਦਿਓ ਪਿਆਰ, ਬਾਕੀ ਸੰਗਤ ਨੂੰ ਕਹਿਣ ਦੀ ਕੋਈ ਲੋੜ ਨਹੀਂ, ਆਪੇ ਓਕੇ ਰਿਪੋਰਟ ਹੋ ਜਾਣਾ ਕੰਮ। ਤੇ ਅੱਜ ਆਪਾਂ ਚੱਲੇ ਸੀਗੇ ਆਪਣੀ ਆਰਟਿਕਾ ਕਾਰ ਨੂੰ ਨਾ ਆਪਾਂ ਸੇਵਾ ਤੇ ਲਾਉਣਾ ਕਰਕੇ ਆਪਾਂ ਨੂੰ ਮਹਾਰਾਜ ਨੇ ਹੀ ਦਿੱਤੀ ਆ, ਠੀਕ ਆ ਜੀ।
ਬਾਬਿਆਂ ਦੇ
ਉਹਨਾਂ ਦੇ ਦਰਬਾਰ ਤੇ ਸੇਵਾ ਤੇ ਆਪਾਂ ਗੱਡੀ ਲਾਵਾਂਗੇ ਤੇ ਸਵਾਰੀ ਚੱਕ ਚੱਕ ਕੇ ਮਹਾਰਾਜ ਦੇ ਪਹੁੰਚਾ।
ਜੀ। ਵੀਰ ਜੀ, ਸਵਾਰੀ ਨਹੀਂ ਕਹਿਣਾ ਤੁਸਾਂ ਨੇ, ਤੁਸਾਂ ਨੇ ਸੰਗਤ ਕਹਿਣਾ ਜੀ,
ਸਵਾਰੀ ਨਹੀਂ, ਸੰਗਤ, ਸੰਗਤ। ਉਹ ਸਵਾਰੀ ਕਿ ਦਿੱਲੀ ਦਾ ਕਿਹੜਾ ਲਾਉਣ ਲੱਗੇ, ਸੰਗਤ ਨੇ, ਸੰਗਤ ਨੂੰ ਆਪਾਂ ਲੈ ਕੇ ਜਾਣਾ ਮਹਾਰਾਜ ਦੇ, ਮਹਾਰਾਜ ਦੇ ਉਹ ਵਾਪਸ ਉਹਨਾਂ ਨੂੰ ਉਹਨਾਂ ਦੇ ਘਰ ਛੱਡਾਂਗੇ।
ਸੰਗਤ ਕਹਿਣਾ ਜੀ। ਜੀ ਹਾਂਜੀ ਹਾਂਜੀ ਜੀ,
ਤੇ ਉਹ ਵੀ ਬਲੌਗ ਆਊਗਾ ਜ਼ਰੂਰ।
ਜ਼ਰੂਰ ਆਏਗਾ, ਜ਼ਰੂਰ ਆਏਗਾ ਜੀ।
ਤੇ ਅੱਜ ਆਪਾਂ ਚੱਲੇ ਆ ਬੈਕ, ਫਿਰ ਆਪਾਂ ਤੁਹਾਨੂੰ ਦਿਖਾਲਦੇ ਆ ਨਾਲ ਨਾਲ।
ਤੁਹਾਨੂੰ ਦਿਖਾਲਦੇ ਹਾਂ ਨਾਲ ਦੀ ਨਾਲ
ਅੱਜ ਆਪਾਂ ਚੱਲੇ ਆ ਆਪਣਾ ਬੰਗਿਆਂ ਦੇ ਫੇਮਸ ਪੱਪੂ ਆਰਟ ਦੇ, ਤੇ ਜਿੱਥੋਂ ਪਹਿਲਾਂ ਆਪਾਂ ਕੰਮ ਕਰਾਇਆ ਸੀ ਉਹ ਨਹੀਂ ਆਪਾਂ ਬਲੌਗ ਬਣਾਇਆ, ਉਹ ਬਣਾਇਆ ਨਹੀਂ, ਸੌਰੀ, ਤੁਹਾਨੂੰ ਚੇਤਾ ਭੁੱਲ ਜਾਂਦਾ ਸਾਨੂੰ।
ਪੱਪੂ ਆਰਟ ਜੀ। ਉਹ ਨਹੀਂ ਬਣਾਇਆ,
ਤੇ ਹੁਣ ਆਪਾਂ ਚੱਲੇ ਆ ਤੇ ਫੇਰ ਬਣਾਉਣੇ ਦਿਖਾਉਣੇ ਆ।
ਕੰਮੇ ਬਹੁਤ ਜਾ ਕੇ ਤੁਹਾਨੂੰ ਦਿਖਾਣੇ ਆ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਪੱਪੂ ਆਰਟ ਦੇ, ਠੀਕ ਆ ਜੀ। ਆ ਆਪਣੀ ਗੱਡੀ ਖੜੀ, ਇੱਕ ਉੱਥੇ ਲੱਗਣਾ ਪਹਿਲਾਂ, ਇੱਕ ਇੱਥੇ, ਇੱਕ ਉੱਥੇ ਲਾਉਂਦੇ ਪਏ ਭਾਜੀ ਹੁਣ। ਤੇ ਦੇਖਦੇ ਆ ਆਹ ਚੀਜ਼ ਬਣਨੀ, ਠੀਕ ਆ। ਮੰਗੂ ਡਾਲ ਆਪਣੇ ਵਾਲੀ ਤਿਆਰ ਹੁੰਦੀ ਉਹ ਲੱਗੀ ਭਾਜੀ ਨਿਕਲ। ਫਾਈਨਲੀ ਲੱਗ ਗਈ ਆ, ਲੱਗਦੀ ਓਕੇ ਰਿਪੋਰਟ।
ਚੱਲਦਾ ਫਿਰ ਅੱਜ ਆਪਾਂ ਜੈ ਰਾਜ ਸਾਹਿਬ ਦੀ ਮਾਰ।
ਮਹਾਰਾਜ ਜੈ ਰਾਜਾ ਸਾਹਿਬ ਦੀ ਮਹਾਰਾਜ। ਇੱਦਾਂ ਚੱਲੀਏ ਫਿਰ, ਬੰਨੋ ਪਰਨਾ ਫਿਰ ਜਰਾ।
ਹੋਰ ਆਨਾ ਨਹੀਂ, ਰੁਮਾਲ ਲੈ ਕੇ ਆਉਣਾ।
ਲਓ ਜੀ, 2 ਵੱਜ ਗਏ ਪੂਰੇ, ਚੱਲੇ ਫਿਰ ਆਪਾਂ ਕੱਢੀਏ ਘੋੜਾ।
ਕੱਢਣਾ ਹੀ ਪੈਣਾ ਭਾਜੀ।
ਚਲੋ ਠੀਕ ਆ। ਪਰਫਿਊਮ ਦੇ ਕੰਨਾ ਪਾਇਆ ਸਵੇਰੇ, ਲੈ ਨਹਾ ਕੇ ਆਇਆ
ਯਾਰ ਨਹਾ ਕੇ ਆਇਆ, ਨਹਾਤਾ ਕਾਹਦਾ ਯਾਰ, ਜ਼ੁਕਾਮ ਹੋ ਗਿਆ। ਬੇਇੱਜ਼ਤੀ ਕਰੀ ਆ ਗਰੀਬ ਦੀ।
ਚੱਲ ਠੀਕ ਆ, ਆ ਜਾ ਫਿਰ, ਕੱਢਦਾ ਮੋਟਰਸਾਈਕਲ।
ਓਕੇ।
ਚੱਲ ਫਿਰ ਘੋੜਿਆ, ਮਾਰ ਫਰਾਟਾ।
ਹੈਂ। ਸਤਿ ਸ੍ਰੀ ਅਕਾਲ ਭਾਜੀ। ਠੀਕ ਆ ਜੀ, ਚੱਲੀਏ? ਤਿਆਰ ਆ ਸੰਗਤ? ਕਿਆ ਬਾਤ ਹੈ। ਆ ਚਾਰ ਮੋਟਰਸਾਈਕਲ ਖੜੇ ਆ।
ਮਹੱਲੇ ਤੋਂ ਉਧਰ ਪਿੱਛੋਂ।
ਹਾਂ ਭਾਜੀ, ਇਹ ਚਾਰ ਮੋਟਰਸਾਈਕਲ ਖੜੇ ਆ ਨਾ, ਉਹ ਗੱਡੀ ਦੇ ਲਓ ਉੱਥੇ ਦੋ, ਇੱਕ ਉਹ ਖੜੀ ਹੈ ਨਾ, ਇੱਕ ਆਹ ਖੜੀ। ਇਹ ਦੇਖਿਓ ਸਾਰਾ ਭਰ ਜਾਣਾ ਹੁਣ ਦੋਸਤੋ। ਦੋਸਤੋ ਨਹੀਂ ਹੁਣ ਕਹਿ ਸਕਦੇ ਆ, ਬਸ ਸੰਗਤੋ ਕਹਿ ਸਕਦੇ ਆ। ਆਹ ਦੇਖ, ਆਹ ਜੋੜਾ ਘਰ।
Yes sir.
ਲਓ ਜੀ, ਹਲੇ ਸਾਰਾ ਵਿਹਲਾ। ਇਹ ਭਾਜੀ ਬਲੌਗ ਬਣਦਾ ਪਿਆ, ਠੀਕ ਆ ਜੀ।
ਠੀਕ ਆ।
ਇਹ ਸਾਰਾ YouTube ਤੇ ਚਾੜ ਦੇਣਾ ਆਪਾਂ ਤੁਸੀਂ। ਲਓ ਜੀ, ਪਹੁੰਚ ਗਏ ਦਰਬਾਰ ਆਪਾਂ, ਠੀਕ ਆ ਜੀ।
ਹਾਂ ਨਹੀਂ ਸੰਗਤ।
ਹੈਲੋ। ਅਸੀਂ ਤਾਂ ਸਾਰਾ ਕੁਝ ਕੱਟ ਬੈਠੇ ਭਾਜੀ, ਸਾਰਾ ਮੈਮਰੀਆਂ ਵਿਹਲੀਆਂ ਕਰਤੀਆਂ ਜਮਾਂ ਹੀ।
ਅੱਛਾ, ਖਾਲੀ ਕਰਦਾ।
ਹਾਂ, ਖਾਲੀ। ਲਓ ਜੀ, ਰਾਜਾ ਬਲੀ ਕਰੀਂ ਭਲੀ ਸਭ ਤੇ। ਬਸ ਕਿੰਨੀ 2 ਘੰਟੇ ਦੀ ਗੇਮ ਰਹਿ ਗਈ ਹੋਣੀ ਸਾਰੀ। ਹਾਂ, ਇੱਥੇ ਦੇਖੀ ਸੰਗਤ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ।
ਘੰਟੇ ਕੁ ਦੀ।
ਰਾਜਾ ਬਲੀ, ਤੈਨੂੰ ਕੌਣ ਕਹਿੰਦਾ ਸੀ ਪੈਂਟ ਪਾ?
ਉਹ ਯਾਰ।
ਰਾਜਾ ਬਲੀ ਕਰ ਭਲੀ।
ਤੇ ਜ਼ੁਕਾਮ ਜਿਹਾ
ਕਿਆ ਬਾਤ। ਲਓ ਜੀ, ਸੰਗਤ ਪਹੁੰਚਣ ਲੱਗ ਗਈ ਹੌਲੀ ਹੌਲੀ। 3 ਵਜੇ ਹਲੇ, ਹਨਾ?
ਬਲੀ ਕਰ ਭਲੀ।
ਲੈ, ਕੜਾਹ ਪਕੌੜਾ ਠੀਕ ਹੈ ਹੁਣ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿਕ੍ਰਿਸ਼ਨ ਧਿਆਈਐ, ਤੇ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਰੇ ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਡਿਠ ਕੀਤਾ ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਅਸੀਲ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਜੰਗੀ ਕੇਸਾਂ ਗਵਾਸਾ ਸਰ ਨਿਵਾਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਅੰਤ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਤਾਂ ਤਾਂ ਰੱਖਿਆ ਰਹੈ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਖਾਲਸਾ ਸਾਹਿਬ ਬੋਲੋ ਜੀ। ਦਾਨ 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 ਗੋਇੰਦ ਦਾਨ ਸਾਹ ਦਾਨ ਭਰੋਸਾ ਦਾਨ ਦਾਨਾਂ ਤੇ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਸ਼ਨਾਨ, ਚੌਕਸੀਆਂ ਝੰਡੇ ਮੁੰਡੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਸਾਹਿਬ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਸਤਕਾਂ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਤੇ ਆਪਣੇ ਪੰਥ ਦੇ ਸਦਾ ਸਹਾਈ ਢਾਲ ਟੇਢੇ ਗੁਰਧਾਮਾਂ ਵਿਖਾੜਿਆਂ ਨੂੰ ਪੰਥ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਯੁਕਤੀਆਂ ਸੰਗਤ ਯਾਤਰੀਆਂ ਤੇ ਆਪ ਦੇ ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਦੇ ਚਰਨ ਸਰੋਵਰ ਵਸਾਏ ਬ੍ਰਹਮ ਗਿਆਨੀ ਬ੍ਰਹਮ ਵੇਤਾ ਨਾਮ ਦੇ ਰਸੀਏ ਮਹਾਨ ਪਰਉਪਕਾਰੀ ਧੰਨ ਧੰਨ ਹਜ਼ੂਰ ਸ੍ਰੀ ਲਾਭ ਕਮਲ ਰਾਜਾ ਸਾਹਿਬ ਜੀ ਦੇ ਤਪ ਸਥਾਨ ਸੋਖਾਨਾ ਸਾਹਿਬ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਨਗਰ ਦੀ ਪ੍ਰਦਾਨਾ ਕਰਨ ਵਾਸਤੇ ਸੰਗਤਾਂ ਹਾਜ਼ਰ ਹਨ। ਕਰੋ ਕਿਰਪਾ, ਪ੍ਰਭਾਤ ਫੇਰੀ ਚੱਲਦੇ ਪਾਉਣ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਾਜਾ ਬਲੀ ਕਰ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਤੱਕ ਬੇਨਤੀ ਹੈ, ਦੂਰੋਂ ਨੇੜੇ ਆਈ ਸਾਧ ਸੰਗਤ, ਆਪ ਜੀ ਦਾ ਕੋਟਿ ਕੋਟਿ ਧੰਨਵਾਦ। ਆਪ।
ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ। ਵਿੱਚ ਮਜ਼ਾਰ ਦੇ ਡੇਰਾ ਲਾਇਆ, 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 ਸਭ ਸੰਗਤਾਂ ਨੂੰ ਚਰਨਾਂ 'ਚ ਲਾਇਆ, ਸਭ ਸੰਗਤਾਂ ਨੂੰ ਚਰਨਾਂ 'ਚ ਲਾਇਆ, ਸੰਗਤਾਂ ਨੂੰ ਚਰਨਾਂ 'ਚ ਲਾਇਆ, ਭੁੱਲਿਆਂ ਨੂੰ ਰਸਤੇ ਪਾਇਆ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ, ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਪੂਰਨ ਦਾਸ ਤੇਰੇ ਚੌਰ ਚਲਾਵੇ, ਤਾਰਿਆ ਤੈਨੂੰ ਰੱਬ ਜੀ ਨੇ ਆਪਣਾ ਬਣਾ ਲਿਆ, ਜੁਗ ਜੁਗ ਵਸੇ ਮਝਾਰਿਆ, ਤੈਨੂੰ ਰੱਬ ਜੀ ਨੇ ਆਪਣਾ ਬਣਾ ਲਿਆ, ਜੁਗ ਜੁਗ ਵਸੇ ਮਝਾਰਿਆ, ਤੈਨੂੰ ਰੱਬ ਜੀ ਨੇ ਆਪਣਾ ਭਗਤਾਂ ਨੇ ਰਲ ਬੇਨਤੀ ਕੀਤੀ, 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 ਪਾ ਲਈ ਰਾਜੇ ਨਾਲ ਪ੍ਰੀਤੀ, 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 ਪਾ ਲਈ ਰਾਜੇ ਨਾਲ ਪ੍ਰੀਤੀ। ਲਾਲਾ ਬਲੀ ਜੀ ਤੋਂ ਹੁਕਮ ਸੁਣਾ ਲਿਆ, ਤੈਨੂੰ ਰਾਜ ਜੀ ਨੇ ਆਪਣਾ ਬਣਾ ਲਿਆ। ਜੁਗ ਜੁਗ ਵਸੇ ਮਜਾਰਿਆ, ਤੈਨੂੰ ਰਾਜ ਜੀ ਨੇ ਆਪਣਾ ਬਣਾ ਲਿਆ। ਜੁਗ ਜੁਗ ਵਸੇ ਮਜਾਰਿਆ, ਤੈਨੂੰ ਰਾਜ ਜੀ ਨੇ ਆਪਣਾ ਬਣਾ ਲਿਆ। ਇੱਥੇ ਹਾਜ਼ਰ ਨਾਜ਼ਰ ਰਹਿੰਦੇ, ਇੱਥੇ ਹਾਜ਼ਰ ਨਾਜ਼ਰ ਰਹਿੰਦੇ, ਹਾਜ਼ਰ ਨਾਜ਼ਰ ਰਹਿੰਦੇ, ਇੱਥੇ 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 ਹਾਜ਼ਰ ਨਾਜ਼ਰ ਰਹਿੰਦੇ। ਕੋਲ ਪਿੰਡਾਂ ਦੇ ਸਾਰੇ ਬਹਿੰਦੇ, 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 ਕੋਲ ਪਿੰਡਾਂ ਦੇ ਸਾਰੇ ਬਹਿੰਦੇ। ਹਰ ਘਰ ਦੇ ਨਾਲ ਖਵਾ ਲਿਆ, ਤੈਨੂੰ ਰਾਜ ਜੀ ਨੇ ਆਪਣਾ ਬਣਾ ਲਿਆ। ਜੁਗ ਜੁਗ ਵਸੇ ਮਜਾਰਿਆ, ਤੈਨੂੰ ਰਾਜ ਜੀ ਨੇ ਆਪਣਾ ਬਣਾ ਲਿਆ। ਜੁਗ ਜੁਗ ਵਸੇ ਮਜਾਰਿਆ, ਤੈਨੂੰ ਰਾਜ ਜੀ ਨੇ ਆਪਣਾ ਬਣਾ ਲਿਆ। ਜੋੜਾ ਲੈ ਸਭ ਧਿਆਨ। ਸਾਧ ਸੰਗਤ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ।
ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ,
ਸਾਰੇ ਬੋਲ ਜੀਵਾਂ ਦੀ ਕਰਤੀ ਜ਼ੋਰ ਨਹੀਂ ਲੱਗਦਾ। ਰਾਜਾ ਹੀ ਰਾਜਾ, ਰਾਜਾ ਹੀ ਰਾਜਾ। ਭਰ ਲੋ ਝੋਲੀਆਂ, ਕਰ ਲੋ ਦਰਸ਼ਨ, ਆ ਗਏ ਰਾਜਾ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ। ਭੈਣਾਂ ਵੀ ਬੋਲਣ, ਵੀਰ ਵੀ ਬੋਲਣ, ਰਾਜਾ ਬਲੀ ਉੱਚੀ ਬੋਲੋ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ ਕਰ ਭਲੀ। ਸਾਰੇ ਹੀ ਬੋਲੋ JaiRajeDe. ਮੈਨੂੰ ਨਹੀਂ ਸੁਣਿਆ JaiRajeDe. ਉੱਚੀ ਬੋਲੋ JaiRajeDe. ਮੈਨੂੰ ਨਹੀਂ ਸੁਣਿਆ JaiRajeDe. ਭੈਣਾਂ ਵੀ ਬੋਲਣ JaiRajeDe. ਵੀਰ ਵੀ ਬੋਲਣ JaiRajeDe. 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 ਭਰ ਲਓ ਝੋਲੀਆਂ JaiRajeDe. ਮੈਨੂੰ ਨਹੀਂ ਸੁਣਿਆ JaiRajeDe. ਸਾਰੇ ਹੀ ਬੋਲੋ JaiRajeDe. ਮੈਨੂੰ ਨਹੀਂ। ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ। ਸਾਰੇ ਹੀ ਬੋਲੋ JaiRajeDe. ਮੈਨੂੰ ਨਹੀਂ ਸੁਣਿਆ JaiRajeDe.
ਹਟਿਓ ਨਾ ਦੀ ਪਕੌੜੇ ਖਾਣੋਂ ਹੈਂ, ਛੱਡਿਓ ਨਾ ਕੁਛ ਵੀ। ਅਮਨ ਜੀ ਵੀ ਆ ਗਏ। ਭੁੱਖ ਵਾਲੀ ਦਵਾਈ ਖਾ ਕੇ ਆਇਆ।
ਪਹਿਲੀ ਪ੍ਰਭਾਤ ਫੇਰੀ ਆ। ਸ਼ਾਮ ਟਾਈਮ।
ਖੋਲ ਲਾ ਕੋਈ ਸਨੈਪ ਸਨੂਪ ਹੈ, ਨੋਰਮਲ ਕੈਮਰੇ 'ਚ ਬਣਾਈ ਜਾਂਦਾ, ਤੇਰਾ ਨੈਟ ਨਹੀਂ ਚੱਲਦਾ।
ਏ ਮੰਗੇ ਨਹੀਂ ਯਾਰ, ਮੰਗੇ ਨਹੀਂ।
ਯਾਰ ਭਾਜੀ ਕੀ ਕਰੀ ਜਾਂਦਾ ਯਾਰ।
ਆ ਦੇ ਮੋਟਰਸਾਈਕਲ ਹੀ ਮੋਟਰਸਾਈਕਲ ਹੋ ਗਏ, ਕਿਆ ਬਾਤ ਹੋ ਗਈ।
ਰਾਜਾ ਬੜੀ
ਕਰ ਭਲੀ। ਆ ਦੇਖਿਆ, ਇਹ ਤੂੰ ਰਾਜਾ ਬਲੀ ਕਿਹਾ ਤਾਂ ਸਟਾਰਟ ਹੋਇਆ, ਨਹੀਂ ਤਾਂ ਹੋਣਾ ਨਹੀਂ ਸੀ ਤੇਰੇ ਕੋਲੋਂ ਸਟਾਰਟ।
ਚੱਲੀਏ।
ਜਾਣਾ ਹੀ ਪੈਣਾ ਭਾਜੀ। ਲਓ ਜੀ, ਹੁਣ ਚੱਲੇ ਅਸੀਂ ਘਰ ਨੂੰ। ਇੱਕ ਵਾਰ ਜਰਾ ਘੜੀ ਸੌਂ ਕੇ 2-4 ਘੰਟੇ ਨਾ ਫੇਰ ਆਉਂਦੇ ਆ। ਵਲੌਗ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਵੱਡਾ ਹੋ ਗਿਆ ਨਾ ਕਰਕੇ ਸਾਰੇ ਸ਼ਾਰਟ ਹੀ ਆ, ਤੇ ਬਾਕੀ ਦੇਖਾਂਗੇ ਇਹਨੂੰ ਜੋੜ ਜੋੜ ਕੇ ਇਹ ਕਿੱਡਾ ਕੁ ਬਣ ਗਿਆ, ਨਹੀਂ ਤਾਂ ਦੁਪਹਿਰ ਵਾਲੀਆਂ ਕਲਿੱਪਾਂ ਵੀ ਐਡ ਕਰ ਦਾਂਗੇ। ਬਾਕੀ 11-12 ਕੁ ਵਜੇ ਫੇਰ ਆਉਣਾ ਆ ਤੇ ਮਿਲਦੇ ਆ ਕੱਲ੍ਹ ਵਾਲੀ ਪ੍ਰਭਾਤ ਫੇਰੀ ਦੇ ਵਿੱਚ।
JaiRajeDe,
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਮੇਲੇ ਦੇ ਸਾਰੇ ਬਲੌਗ ਠਾਹ ਠਾਹ ਆਉਣਗੇ।
ਜੈ ਰਾਜਾ ਸਾਹਿਬ।
ਓਕੇ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਰਾਜਾ ਬਲੀ ਕਰ ਭਲੀ, ਇਹਨੇ ਲੱਤਾਂ ਚਕਾ ਦੇਣੀਆਂ ਮੇਰੀਆਂ।